ਮੈਮ, ਅੱਜ ਪ੍ਰੋਜੈਕਟ ਆਸ ਬਾਰੇ ਜ਼ਰੂਰ ਸਾਡੇ ਨਾਲ ਵੇਰਵਾ ਸਾਂਝਾ ਕਰੋ, ਇਹ ਕੀ ਪ੍ਰੋਗਰਾਮ ਆ ਔਰ ਇਸ ਨੂੰ ਕਿੱਦਾਂ ਲਾਂਚ ਕੀਤਾ?
ਇੱਕ ਇਹ ਪ੍ਰੋਜੈਕਟ ਆਸ, ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਇੱਥੇ ਇੱਕ ਨਵਾਂ ਅਸੀਂ ਲਾਂਚ ਕਰ ਰਹੇ ਹੈਗੇ। ਇੱਕ ਉਪਰਾਲਾ ਹੈ ਸਾਡੇ ਵੱਲੋਂ ਸੁਸਾਇਟੀ ਨੂੰ ਮਿਲਣ ਦਾ, ਸੁਸਾਇਟੀ 'ਚ ਵਿਚਰਨ ਦਾ। ਇੱਕ ਆਊਟਰੀਚ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਸ਼ਡਿਊਲ ਬਣਾ ਕੇ ਜਿਹੜੇ ਪਿੰਡ ਸਾਨੂੰ ਲੱਗਣਗੇ ਜਿੱਥੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਡਰੱਗਸ ਦੀ, ਉਹਨਾਂ ਪਿੰਡਾਂ 'ਚ ਜਾ ਕੇ ਅਸੀਂ ਲੋਕਾਂ 'ਚ ਵਿਚਰਨਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਕਿ ਲੋਕ ਸਾਨੂੰ ਸਾਥ ਦੇਣਗੇ, ਸੁਸਾਇਟੀ ਸਾਨੂੰ ਸਾਥ ਦੇਊਗੀ। ਬਾਬਾ ਜੀ ਵਰਗੇ ਹੋਰ ਵੀ ਮਹੰਤ, ਸੰਤ, ਮਹਾਂਪੁਰਸ਼ ਸਾਡਾ ਸਾਥ ਦੇਣਗੇ, ਸਾਡੇ ਨਾਲ ਚੱਲਣਗੇ, ਸੁਸਾਇਟੀ ਨੂੰ ਸਮਝਾਉਣਗੇ, ਇੱਕ ਪੰਜਾਬ ਨੂੰ ਸੁਨਹਿਰਾ ਬਣਾਉਣ ਦਾ, ਅੱਛਾ ਪੰਜਾਬ ਬਣਾਉਣ ਦਾ ਸਾਡਾ ਇੱਕ ਉਪਰਾਲਾ ਹੈ।
ਇਸ ਪ੍ਰੋਗਰਾਮ ਦੇ ਵਿੱਚ ਕਿਹੜੇ ਡਿਪਾਰਟਮੈਂਟ ਦੀ ਸ਼ਮੂਲੀਅਤ ਕਰਵਾਈ ਗਈ ਹੈ ਜਾਂ ਹਿੱਸੇਦਾਰੀ ਕਹਿ ਲਈਏ ਕਿ ਪ੍ਰਸ਼ਾਸਨ ਦੇ ਨਾਲ ਕਿਹੜੇ ਜਿਹੜੇ ਨੇ ਡਿਪਾਰਟਮੈਂਟ ਮਿਲ ਕੇ ਕੰਮ ਕਰ ਰਹੇ?
ਹਾਂਜੀ, ਇਹਦੇ 'ਚ ਡਰੱਗਸ ਦਾ ਜਿਹੜਾ ਰਿਲੇਟਡ ਪ੍ਰੋਗਰਾਮ ਜਿਹੜੇ ਵੀ ਚੱਲ ਰਿਹਾ ਹੈਗਾ, ਇਹਦੇ 'ਚ ਮੇਨ ਤਾਂ ਸਿਵਲ ਪ੍ਰਸ਼ਾਸਨ ਹੋ ਗਿਆ, ਪੁਲਿਸ ਦਾ ਮੇਨ ਰੋਲ ਹੋ ਜਾਂਦਾ ਹੈ, ਹੈਲਥ ਦਾ ਮੇਨ ਰੋਲ ਹੋ ਜਾਂਦਾ ਹੈ, ਇਹ ਸਾਰੇ ਡਿਪਾਰਟਮੈਂਟ। ਫਿਰ ਅਸੀਂ ਇੰਪਲੋਇਮੈਂਟ ਵਾਲਾ ਜਿਹੜਾ ਸਾਡਾ ਰੋਜ਼ਗਾਰ ਵਾਲਾ, ਇੰਪਲੋਇਮੈਂਟ ਵਾਲਾ ਡਿਪਾਰਟਮੈਂਟ ਹੈਗਾ, ਉਸ ਨੂੰ ਵੀ, ਹੋਰ ਵੀ ਅਸੀਂ ਜੇ ਕੋਈ ਜ਼ਰੂਰਤ ਸਮਝਾਂਗੇ ਤੇ ਉਸ ਡਿਪਾਰਟਮੈਂਟ ਨੂੰ ਵੀ ਅਸੀਂ ਇਹਦੇ 'ਚ ਮੁਹਿੰਮ 'ਚ ਰਲਾਵਾਂਗੇ ਜੀ।
ਸਰਹੱਦੀ ਖੇਤਰ ਤੋਂ ਜਿਹੜਾ ਆਸ ਸ਼ੁਰੂ ਕਰ ਰਹੇ ਪ੍ਰੋਜੈਕਟ, ਕਿਹੋ ਜਿਹਾ ਹੁੰਗਾਰਾ ਮਿਲਣ ਦੀ ਆਸ ਹੈ?
ਬਹੁਤ ਅੱਛਾ ਹੁੰਗਾਰਾ ਜੀ। ਅੱਜ ਤੱਕ ਫਾਜ਼ਿਲਕਾ ਦੇ ਵਿੱਚ ਜਿਹੜਾ ਵੀ ਕੋਈ ਕੰਮ ਹੋਇਆ ਹੈ, ਕੋਈ ਵੀ ਕੰਮ ਹੈ, ਸਾਰਿਆਂ ਦਾ ਬੜਾ ਅੱਛਾ ਹੁੰਗਾਰਾ ਮਿਲਿਆ ਹੈ। ਤੇ ਇਸ 'ਚ ਵੀ ਸਾਨੂੰ ਬੜੀ ਅੱਛੀ ਉਮੀਦ ਹੈ ਕਿ ਲੋਕ ਵੱਧ ਚੜ੍ਹ ਕੇ, ਅੱਜ ਵੀ ਇੱਥੇ ਬਹੁਤ ਲੋਕ ਆਏ ਨੇ, ਬਹੁਤ ਬਜ਼ੁਰਗ, ਮਾਵਾਂ, ਭੈਣਾਂ, ਭਰਾ ਸਭ ਮਿਲ ਰਹੇ ਨੇ, ਆਪਦੀਆਂ ਦਿੱਕਤਾਂ ਦੱਸ ਰਹੇ ਨੇ। ਉਹਨਾਂ ਦੀਆਂ ਦਿੱਕਤਾਂ ਸੁਣ ਕੇ ਦੁੱਖ ਵੀ ਆ ਰਿਹਾ ਹੈ ਤੇ ਉਹਨਾਂ ਦਿੱਕਤਾਂ ਦਾ ਅਸੀਂ ਹੱਲ ਵੀ ਕਰਨਾ ਹੈ, ਇਕੱਠਿਆਂ ਮਿਲ ਕੇ ਹੀ ਕਰਨਾ ਹੈ, ਕਿਉਂਕਿ ਸੁਸਾਇਟੀ ਦੀ ਪ੍ਰੋਬਲਮ ਹੈ, ਸੁਸਾਇਟਲ ਪ੍ਰੋਬਲਮ ਹੈ ਜੀ, ਆਪਣੇ ਵਿੱਚ ਇੱਕ ਪ੍ਰੋਬਲਮ ਆ ਗਈ ਹੈ। ਉਸ ਨੂੰ ਖਤਮ ਕਰਨ ਵਾਸਤੇ ਆਪਾਂ ਸਾਰਿਆਂ ਨੇ ਹੀ ਉਪਰਾਲਾ ਕਰਨਾ ਹੈਗਾ ਜੀ ਤੇ ਅੱਛਾ ਹੁੰਗਾਰਾ ਮਿਲੇਗਾ।